ਨੋਇਡਾ ਪੁਲਿਸ ਨੇ ਐਲਬੀਚੀ ਆਦਮਨ ਨੂੰ ਕੀਤਾ ਗ੍ਰਿਫਤਾਰ ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਪੁਲਿਸ ਦਾ ਵੱਡਾ ਐਕਸ਼ਨ ਹੈ ਗ੍ਰਿਫਤਾਰੀ ਤੋਂ ਪਹਿਲਾਂ ਪੁਲਿਸ ਨੇ ਕੀਤੀ ਲੰਬੀ ਪੁਸ਼ਗਿਚ ਹੁਸ਼ਿਆਰਪੁਰ ਦੇ ਮੁਕਥੀਆਂ ਦੇ ਵਿੱਚ ਰੇਡ ਕਰਨਗੇ ਸੀਆਈਏ ਸਟਾਫ ਦੀ ਟੀਮ ਤੇ ਹਮਲਾ ਬਦਮਾਸ਼ ਰਾਣਾ ਮਨਸੂਰਪੁਰਿਆ ਨੇ ਪੁਲਿਸ ਨੇ ਕੀਤੀ ਫਾਇਰਿੰਗ ਗੋਲੀ ਲੱਗਣ ਦੇ ਨਾਲ ਕਾਂਸਟੇਬਲ ਅਮਰਿਤਪਾਲ ਦੀ ਮੌਤ ਕਿਸਾਨਾਂ ਕੋਲ ਸਰਕਾਰ ਤੋਂ ਫਿਰ ਦੇਰ ਨਹੀਂ ਚੁਣਾਂ ਦੀਆਂ ਤਰੀਕਾਂ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਤੇ ਚੁੱਕੇ ਸਵਾਲ ਕਿ ਕਿਸਾਨ ਅੰਦੋਲਨ ਦੇ ਕਰਕੇ ਚੋਣਾਂ ਨੂੰ ਖਿੱਚਿਆ ਗਿਆ ਲੰਬਾ ਜਦੋਂ ਪੰਜਾਬ ਦੇ ਵਿੱਚ ਹੋਵੇਗੀ VOTING ਉਸ ਵੇਲੇ ਅਸੀਂ ਖੇਤਾਂ ਦੇ ਵਿੱਚ ਰੁੱਝੇ ਹੋਵਾਂਗੇ। ਲੋਕਸਭਾ ਚੋਣਾਂ ਨੂੰ ਲੈ ਕੇ ਪੰਜਾਬ ਪੁਲਿਸ ਮੁਸਤੈਦ ਡੀਜੀਪੀ ਗੌਰਵ ਯਾਦਵ ਨੇ ਉੱਚ ਅਧਿਕਾਰੀਆਂ ਦੇ ਨਾਲ ਕੀਤੀ ਵਰਚੁਅਲ ਮੀਟਿੰਗ ਸੁਰੱਖਿਆ ਪ੍ਰਬੰਧਾਂ ਦਾ ਲਿਆ ਜਾਇਜ਼ਾ ਸ਼ਹਿਰ ਸ਼ਹਿਰ ਫਲੈਗ ਮਾਰਚ ਦੇਤੇ ਦਿੱਤੇ ਨਿਰਦੇਸ਼। ਮੀਤ ਹਰਨੇਸ਼ ਰੂਰ ਦੇ ਪਿੰਡ ਚੰਨੋਂ ਤੋਂ ਕੀਤੀ ਲੋਕ ਸਭਾ ਕੈਂਪੇਨ ਦੀ ਸ਼ੁਰੂਆਤ ਵੱਖ-ਵੱਖ ਪਿੰਡਾਂ ਦੇ ਵਿੱਚ ਕੀਤਾ ਪ੍ਰਚਾਰ ਬੋਲੇ ਸਰਕਾਰ ਦੇ ਵਿਕਾਸ ਕੰਮਾਂ ਦੇ ਨਾਮ ਤੇ ਮੰਗਾਂਗੇ ਵੋਟ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਨੂੰ ਏਡੀ ਨੇ ਭੇਜੇ ਤੋ ਸਮਨ ਐਕਸਰਸਾਈਜ਼ ਪਾਲਿਸੀ ਮਾਮਲੇ ਦੇ ਵਿੱਚ ਨਵੀਂ ਵਾਰ ਕੀਤਾ ਤਲਬ ਅਤੇ 23 ਮਾਰਚ ਨੂੰ ਬੁਲਾਇਆ ਦਿੱਲੀ ਜਲ ਬੋਰਡ ਕੇਸ ਦੇ ਵਿੱਚ 18 ਮਾਰਚ ਨੂੰ ਪੁਛਗਿਸ ਦੇ ਲਈ ਸੱਦਿਆ ਆਮ ਆਦਮੀ ਪਾਰਟੀ ਦਾ ਇਲਜ਼ਾਮ ਏਡੀ ਨੇ ਇੱਕ ਹੋਰ ਫਰਜ਼ੀ ਕੇਸ ਦੇ ਵਿੱਚ ਭੇਜਿਆ ਸਮਨ ਕੇਜਰੀਵਾਲ ਨੂੰ ਗ੍ਰਿਫਤਾਰ ਕਰਕੇ ਕੈਂਪੇਨ ਕਰਨ ਤੋਂ ਰੋਕਣਾ ਹੈ ਮਕਸਦ ਬਲਕੌਰ ਸਿੰਘ ਜਿਕਰ ਗੂੰਜੀ ਕਿਲਕਾਰੇ ਚਰਨਕੌਰ ਨੇ بیٹے ਨੂੰ ਦਿੱਤਾ ਜਨਮ ਬਲਕੌਰ ਸਿੰਘ ਬੋਲੇ ਆਕਾਲਪੁਰਖ ਨੇ ਸਾਡੀ ਝੋਲੀ ਪਾਇਆ ਸ਼ੁਭਤਾ ਛੋਟਾ ਵੀਰ ਸਾਨੂੰ ਕਿਉਂ ਨਹੀਂ ਮਿਲੀ ਆਸ ਮੂਸਾ ਪਿੰਡ ਦੀ ਹਵੇਲੀ ਦੇ ਵਿੱਚ ਲੱਗੀਆਂ ਰੌਣਕਾਂ ਸਮਰਥਕ ਨੱਚ ਗਾ ਕੇ ਮਨਾ ਰਹੇ ਨੇ ਜਸ਼ਨ ਵਧਾਈਆਂ ਦੇਣ ਵਾਲਿਆਂ ਦਾ ਲੱਗਿਆ ਤਾਂਤਾ ਮੂਸਾ ਗੱਦੀ ਫੈਮਲੀ ਨੂੰ ਸ਼ੁਭ ਕਾਮਨਾਵਾਂ ਦੇਣ ਦੇ ਲਈ ਪਹੁੰਚੀਆਂ ਕਈ ਵੱਡੀਆਂ ਹਸਤੀਆਂ ਹਸਪਤਾਲ ਦੇ ਵਿੱਚ ਪਰਿਵਾਰ ਦੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਰਾਜਾ ਵੜਿੰਗ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਫੈਨਸ ਵੀ ਪਰਿਵਾਰ ਨੂੰ ਦੇਰੇ ਨੇ ਬਧਾਈਆਂ ਸਸੀ ਗਾਲ ਤੁਸੀਂ ਵਖਰੇਆ ਨਿਊਜ਼ 18 ਪੰਜਾਬ ਰਣਾ ਮੈਂ ਪਰਮਿੰਦਰ ਸਿੰਘ ਤੇਜਾ ਸਾਰੇ ਦਰਸ਼ਕਾਂ ਦਾ ਬੁਲਟਿਨ ਸਵਾਗਤ ਹੈ ਸ਼ੁਭਾਤ ਕਰਨ ਜਾ ਰਹੇ ਆਂ ਵੱਡੀ ਖਬਰ ਤੋਂ ਐਲਵੀਸ਼ਾ ਆਦਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਨੋਇਡਾ ਪੁਲਿਸ ਦੇ ਵੱਲੋਂ ਇਹ ਵੱਡੀ ਗ੍ਰਿਫਤਾਰੀ ਕੀਤੀ ਗਿਆ ਸੱਪਾਂ ਤੇ ਜ਼ਹਿਰ ਮਾਮਲੇ ਦੇ ਵਿੱਚ ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆਇਆ ਗ੍ਰਿਫਤਾਰੀ ਤੋਂ ਪਹਿਲਾਂ ਪੁਸਤੇ ਵੱਲੋਂ ਲੰਬੀ ਪੁੱਛਗਿੱਛ ਕੀਤੀ ਗਈ ਪੂਰੇ ਮਾਮਲੇ ਨੂੰ ਲੈ ਕੇ ਕਈ ਸਵਾਲ-ਜਵਾਬ ਕੀਤੇ ਗਏ ਦਰਸਲ ਪਿਛਲੇ ਸਾਲ ਸੈਕਟਰ 39 ਦੇ ਵਿੱਚ ਇਸ ਨੂੰ ਲੈ ਕੇ ਐਫ ਆਈ ਆਰ ਦਰਜ ਹੋਈ ਸੀ ਤੇ ਇਸੇ ਕੇਸ ਦੇ ਵਿੱਚ ਹੁਣ ਆਖਰਕਾਰ ਐਲਵਿਸ਼ ਯਾਦਵ ਦੀ ਗ੍ਰਿਫਤਾਰੀ ਹੋਈ ਹੈ ਨੋਇਡਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਪਿਛਲੇ ਦਿਨੀ ਵੀ ਇੱਕ ਵਾਰ ਫਿਰ ਐਲਵਿਸ਼ ਯਾਦਵ ਕਿਹੜੇ ਕਿ ਸੁਰੱਖਿਆ ਦੇ ਵਿੱਚ ਆਏ ਜਦੋਂ ਕਿ ਇੱਕ ਕੁੱਟਮਾਰ ਦੀ ਵੀਡੀਓ ਸਾਹਮਣੇ ਹਾਲਾਂਕਿ ਉਸ ਤੋਂ ਬਾਅਦ ਪੂਰੇ ਮਾਮਲੇ ਦੀ ਸਮਝੌਤਾ ਵੀ ਹੋ ਗਿਆ ਸੀ ਪਰ ਇਹ ਅਲੱਗ ਕੇਸ ਹੈ ਇਹ ਪੁਰਾਣਾ ਮਾਮਲਾ ਜਿਹੜਾ ਇੱਕ ਸੱਪਾਂ ਦੇ ਜ਼ਹਿਰ ਵਾਲਾ ਕੇਸ ਹੈ ਜਿਸ ਨੂੰ ਲੈ ਕੇ ਪਿਛਲੇ ਸਾਲ ਸੈਕਟਰ एफआईआर दर्ज हुई सीगी दरअसल 8 नवंबर ਨੂੰ ਨੋਇਡਾ ਦੇ ਵਿੱਚ ਰੇਪ ਪਾਰਟੀ ਹੁੰਦੀ ਹੈ ਤੇ ਨੋਇਡਾ ਪੁਲਿਸ ਉਸ ਤੋਂ ਬਾਅਦ ਐਫਆਈਆਰ ਦਰਜ ਕੀਤੀ ਗਈ ਸੀ ਪਿਛਲੇ ਸਾਲ ਹੀ 엘ਵਿਸ਼ ਯਾਦਵ ਨੇ ਦਰਸਲ 엘ਵਿਸ਼ ਯਾਦਵ ਨੂੰ پورے ਕੇਸ ਦੇ ਵਿੱਚ ਮੁਲਜ਼ਮ ਬਣਾਇਆ ਗਿਆ ਸੀਗਾ ਪੰਜ ਲੋਕ ਪਹਿਲਾਂ ਇਸ ਕੇਸ ਦੇ ਵਿੱਚ ਗ੍ਰਿਫਤਾਰ ਵੀ ਹੋ ਚੁੱਕੇ ਨੇ ਇਸ ਵਿਵਾਦ ਦੇ ਵਿੱਚ ਹਾਲਾਂਕਿ 엘ਵਿਸ਼ ਦੇ ਵੱਲੋਂ ਉਸ ਵੇਲੇ ਸਫਾਈ ਵੀ ਦਿੱਤੀ ਗਈ ਹੈ 엘ਵਿਸ਼ ਦੇ ਵੱਲੋਂ ਬਕਾਇਦਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਾਰੀ ਕਰਦੇ ਹੋਏ ਖੁਦ ਨੂੰ ਬੇਕਸੂਰ ਵੀ ਦੱਸਿਆ ਜਾਂਦਾ ਹੈ ਪਰ ਹੁਣ ਨੋਇਡਾ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ ਵੱਡੀ ਗ੍ਰਿਫਤਾਰੀ ਹੋਈ ਹੈ ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੁਹਾਨੂੰ ਇਹ ਤਸਵੀਰਾਂ ਵੀ ਵਿਖਾ ਰਹੇ ਹਾਂ ਨੋਇਡਾ ਦੀਆਂ ਤਸਵੀਰਾਂ ਨੇ ਕਿਥੇ ਕਿ ਪੁਲਿਸ ਦਾ ਇਹ ਵੱਡਾ ਐਕਸ਼ਨ ਨਜ਼ਰ ਆਇਆ ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇਹ ਵੱਡੀ ਗ੍ਰਿਫਤਾਰੀ ਕੀਤੀ ਗਈ ਹੈ ਐਲਵਿਸ਼ ਯਾਦਵ ਨੂੰ ਗ੍ਰਿਫਤਾਰ ਕਰ ਲਿਆ ਗਿਆ ਦਰਸਲ ਗ੍ਰਿਫਤਾਰੀ ਤੋਂ ਪਹਿਲਾਂ ਇਹ ਪੂਰੇ ਕੇਸ ਦੇ ਵਿੱਚ ਲੰਬੀ ਪੁਸ਼ਕਿਸ਼ ਕੀਤੀ ਗਈ ਕਈ ਸਵਾਲ ਜਵਾਬ ਦੋਸਤੋ ਬਾਅਦ ਆਖਰਕਾਰ ਇੱਕ ਗਿਫਤਾਰੀ ਹੋਈ ਹੈ ਪਿਛਲੇ ਸਾਲ ਸੈਕਟਰ 39 ਦੇ ਵਿੱਚ ਇਸ ਪੂਰੇ ਕੇਸ ਦੇ ਵਿੱਚ ਐਫ ਆਈ ਆਰ ਦਰਜ ਹੋਈ ਸੀ ਸੋ ਨੋਇਡਾ ਪੁਲਿਸ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਗਿਆ ਇਹ ਵੱਡੀ ਕਾਰਵਾਈ ਕੀਤੀ ਗਿਆ ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਸੋਸ਼ਲ ਮੀਡੀਆ 스타 ਐਲਵਿਸ਼ ਯਾਦਵ ਤੇ ਖਿਲਾਫ ਇੱਕ ਕਾਰਵਾਈ ਕਰਦੇ ਐਲਵਿਸ਼ ਯਾਦਵ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੱਪਾਂ ਦੇ ਜ਼ਹਿਰ ਮਾਮਲੇ ਦੀ ਤਰਸਲੇ ਗਿਫਤਾਰੀ ਹੋਈ ਹੈ ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਲਗਾਤਾਰ ਹੋਰ ਨਾ ਮੁਲਜ਼ਮਾਂ ਦੀ ਗਿਫਤਾਰੀ ਹੁੰਦੀ ਹੈ ਇਸ ਵੇਲੇ ਮਾਮਲਾ ਖੂਬ ਆ ਗਰਮਾਇਆ ਸੀਗਾ ਪਿਛਲੇ ਸਾਲ ਇਸੇ ਕੇਸ ਦੇ ਵਿੱਚ ਐਲਵਿਸ਼ ਯਾਦਵ ਨੂੰ ਨਾਮਜ਼ਦ ਕੀਤਾ ਜਾਂਦਾ ਹੈ ਸੈਕਟਰ 39 ਦੇ ਵਿੱਚ ਜਿਹੜੀ ਕੇਐਫਆਈਆ ਦਰਜ ਕੀਤੀ ਜਾਂਦੀ ਹੈ ਤੇ ਹੁਣ ਇਸੇ ਕੇਸ ਦੇ ਵਿੱਚ ਜੋ ਕਿ ਗ੍ਰਿਫਤਾਰ ਕਰ ਲਿਆ ਗਿਆ ਐਲਵਿਸ਼ ਯਾਦਵ ਨੂੰ ਨੋਇਡਾ ਪੁਲਿਸ ਦੇ ਵੱਲੋਂ ਦਰਸਲ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਸੱਪਾਂ ਤੇ ਜ਼ਹਿਰ ਮਾਮਲੇ ਦੇ ਵਿੱਚ ਇਹ ਵੱਡਾ ਐਕਸ਼ਨ ਕੀਤਾ ਗਿਆ ਕਿਉਂਕਿ ਪਿਛਲੇ ਸਾਲ ਦਾ ਦਰਸਲ ਇਹ ਪੂਰਾ ਮਾਮਲਾ ਇਸੇ ਕੇਸ ਨੂੰ ਲੈ ਕੇ 8 ਨਵੰਬਰ ਨੂੰ ਨੋਇਡਾ ਦੇ ਵਿੱਚ ਰੇਡ ਪਾਰਟੀ ਹੋਈ ਸੀ ਉਸ ਤੋਂ ਬਾਅਦ ਨੋਇਡਾ ਪੁਲਿਸ ਨੇ ਐਫਆਈਆਰ ਦਰਜ ਕੀਤੀ ਐਲਵਿਸ਼ ਯਾਦਵ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਮੁਲਜ਼ਮ ਜਿਹੜਾ ਕਿ ਬਣਾਇਆ ਗਿਆ ਸੀਗਾ ਪੰਜ ਲੋਕ ਪਹਿਲੇ ਇਸ ਕੇਸ ਦੇ ਵਿੱਚ ਜਿਹੜੇ ਕਿ ਗ੍ਰਿਫਤਾਰ ਹੋ ਚੁੱਕੇ ਨੇ ਤੇ ਵਾਦਦੇ ਬੇਛਾਲਾ ਕਿ ਅਲਮਜਦੇ ਵੱਲੋਂ ਪਿਛਲੇ ਸਾਲ ਜਿਹੜੇ ਕਿ ਪੂਰਾ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀਡੀਓ ਜਾਰੀ ਕਰਦੇ ਹੋਏ ਖੁਦ ਨੂੰ

पुलिस के अधिकारी और अफसर तैनात कर दिए गए अंदर एक टीम है जो पुलिस के अधिकारी हैं जो लगातार वहां पर मौजूद हैं एलविश के साथ और अब एलविश की पेशी की जाएगी उसके बाद उसे जेल भेजने की तैयारी की जा रही है जी तो लगातार तो 노신 नोएडा तो ग्राउंड जीरो तो तस्वीर दिखा रहे हैं साडे वक्फ सहयोगी जड़े के, के ग्राउंड जीरो ते ने तो एक एक ਆ ਪਾਲਤੀ ਜਿਹੜੀ ਕਿ ਜਾਣਕਾਰੀ ਸਭ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਕਿਉਂਕਿ ਪਿਛਲੇ ਸਾਲ ਦਾ ਦਰਸਲ ਇਹ ਪੂਰਾ ਮਾਮਲਾ ਸੱਪਾਂ ਦੇ ਜ਼ਹਿਰ ਮਾਮਲੇ ਦਾ ਇੱਕ ਰੇਪ ਪਾਰਟੀ ਹੁੰਦੀ ਹੈ ਉੱਥੇ ਸਿੱਧੇ ਤੁਰਤੇ ਇਲਜ਼ਾਮ ਲੱਗਦੇ ਨੇ ਕਿ ਸੱਪਾਂ ਦੇ ਜ਼ਹਿਰ ਦੀ ਉੱਥੇ ਜਿਹੜੀ ਕਿ ਵਰਤੋਂ ਕੀਤੀ ਕਿ ਸੱਪਾਂ ਦਾ ਜ਼ਹਿਰ ਉੱਥੇ ਲਿਜਾਇਆ ਗਿਆ ਉਸ ਤੋਂ ਬਾਅਦ ਆ ਪੰਜ ਮੁਲਜ਼ਮਾਂ ਦੀ ਗ੍ਰਿਫਤਾਰੀ ਵੀ ਹੁੰਦੀ ਹੈ ਇਸੇ ਕੇਸ ਦੇ ਵਿੱਚ ਐਲਵਿਸ਼ ਯਾਦਵ ਜਿਹੜੇ ਕਿ ਵੱਡੇ ਯੂਟਿਊਬਰ ਨੇ ਸੋਸ਼ਲ ਮੀਡੀਆ ਅਕਤਾਂ ਦੇ ਸਟਾਰ ਨੇ ਤੇ ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ ਤਾਂ ਇਸ ਪੂਰੇ ਕੇਸ ਦੇ ਵਿੱਚ ਐਲਵਿਸ਼ ਯਾਦਵ ਨੂੰ ਪਿਛਲੇ ਸਾਲ ਜਿਹ ਇਹ ਵੱਡੀ ਗ੍ਰਿਫਤਾਰੀ ਹੋਈ ਹੈ ਐਲਵਿਸ਼ ਯਾਦਵ ਨੂੰ ਗ੍ਰਿਫਤਾਰ ਕਰ ਲਿਆ ਗਿਆ ਐਲਵਿਸ਼ ਯਾਦਵ ਜਿਨ੍ਹਾਂ ਦੀ ਅਸੀਂ ਤੁਹਾਨੂੰ ਫਾਈਲ ਤਸਵੀਰਾਂ ਵੀ ਵਿਖਾ ਰਹੇ ਹਾਂ ਵੀਡੀਓ ਵੀ ਵਿਖਾ ਰਹੇ ਹਾਂ ਜਿਸ ਨੂੰ ਕਿ ਹੁਣ ਗ੍ਰਿਫਤਾਰ ਕੀਤਾ ਗਿਆ ਐਲਵਿਸ਼ ਯਾਦਵ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆ ਚੁੱਕਾ ਹੈ ਗ੍ਰਿਫਤਾਰ ਕਰ ਲਿਆ ਗਿਆ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਜਿਸ ਵੇਲੇ ਗ੍ਰਿਫਤਾਰ ਕਰਕੇ ਐਲਵਿਸ਼ ਯਾਦਵ ਨੂੰ ਲਿਜਾਇਆ ਗਿਆ ਉਸ ਵੇਲੇ ਦੀਆਂ ਤਸਵੀਰਾਂ ਵੀ ਅਸੀਂ ਵਿਖਾ ਰਹੇ ਹਾਂ ਦਰਸਲ ਨੋਇਡਾ ਪੁਲਿਸ ਦੇ ਵੱਲੋਂ ਇਸ ਪੂਰੇ ਕੇਸ ਦੇ ਵਿੱਚ ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਇਹ ਵੱਡੀ ਕਾਰਵਾਈ ਕੀਤੀ ਗਈ ਹੈ ਆ ਗ੍ਰਿਫਤਾਰੀ ਤੋਂ ਪਹਿਲਾਂ ਦਰਸਲ ਇਸ ਪੂਰੇ ਕੇਸ ਦੇ ਵਿੱਚ ਕਾਫੀ ਸਵਾਲ-ਜਵਾਬ ਪੁਲਿਸ ਦੇ ਵੱਲੋਂ ਐਲਬੀਸ਼ੀ ਆਦਮ ਨੂੰ ਕੀਤੇ ਗਏ ਤੇ ਉਸ ਤੋਂ ਬਾਅਦ ਚਲਬਿਸ਼ੀ ਆਦਮ ਨੂੰ ਆ ਗ੍ਰਿਫਤਾਰ ਕਰ ਲਿਆ ਗਿਆ ਉਹਨਾਂ ਦੇਖਣਾ ਹੋਵੇਗਾ ਅਗਲੀ ਕਾਰਵਾਈ ਜਿਹੜੀ ਕਿ ਪੁਲਿਸ ਦੇ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਆ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਹਰ ਮੰਨ ਤੱਕ ਦੀ ਵੀ ਮੰਗ ਕੀਤੀ ਜਾਵੇਗੀ ਹੁਣ ਦੇਖਣਾ ਹੋਵੇਗਾ ਕਿ ਆਖਰਕਾਰ ਇਹ ਪੂਰਾ ਮਾਮਲਾ ਹੁਣ ਕਿਸ ਪਾਸੇ ਨੂੰ ਵੱਧਦਾ ਕਿਸ ਪਾਸੇ ਜਿਹੜੇ ਕਿਸ ਪੂਰੇ ਕੇਸ ਦੇ ਆਧਾਰ ਜੁੜਦੇ ਨੇ ਕਿਉਂਕਿ ਜਿਵੇਂ ਹੀ ਇਹ ਪਿਛਲੇ ਸਾਹ ਰੇਪ ਪਾਰਟੀ ਉਸ ਤੋਂ ਬਾਅਦ ਐਫ ਆਈ ਆਰ ਦਰਜ ਹੋਈ ਇਹ ਵੱਡਾ ਇੱਕ ਮੁੱਦਾ ਬਣਿਆ ਇਸ ਕੇਸ ਦੇ ਵਿੱਚ ਚਲਬੀ ਸ਼ਿਆਦਬ ਦਾ ਨਾਮ ਆਇਆ ਤਾਂ ਉਸ ਤੋਂ ਬਾਅਦ ਲਗਾਤਾਰ ਪੁਸ਼ਤੀ ਨੂੰ ਆਪਣੇ ਪਦਰ ਤੇ ਜਾਂਚ ਕੀਤੀ ਜਾ ਰਹੀ ਸੀ ਤੇ ਹੁਣੇ ਵੱਡਾ ਸਵਾਲ ਹੈ ਕਿ ਅਖਿਰਕਾਰ ਐਲਵਿਸ਼ ਯਾਦਵ ਤੋਂ ਇਲਾਵਾ ਜਾਂ ਜਿਹੜੇ ਪੰਜ ਮੁਲਜ਼ਮ ਗ੍ਰਿਫਤਾਰ ਹੋਏ ਨੇ ਇਸ ਤੋਂ ਇਲਾਵਾ ਹੋਰ ਕੀ ਕੀ ਇਸ ਦੇ ਵਿੱਚ ਕਨੈਕਸ਼ਨ ਹੈ ਕਿਸ ਪਾਸੇ ਤਾਰਾਂ ਜੁੜਦੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਜੇਕਰ ਰਿਮਾਂਡ ਮਿਲਦਾ ਹੈ ਤੇ ਰਿਮਾਂਡ ਦੇ ਦੌਰਾਨ ਜੋ ਪੁੱਛਗਛ ਕੀਤੀ ਜਾਵੇਗੀ ਉਸ ਦੌਰਾਨ ਹੋਰ ਕਿਹੜੇ ਵੱਡੇ ਖੁਲਾਸੇ ਹੁੰਦੇ ਨੇ ਇਹ ਵੀ ਆ ਵੇਖਣਾ ਹੋਵੇਗਾ ਖੈਰ ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਇਹ ਵੱਡਾ ਐਕਸ਼ਨ ਜਿਹੜਾ ਕਿ ਨੋਡਾਪੁਰਸ ਦਾ ਨਜ਼ਰ ਆਇਆ ਨੋਡਾਪੁਰਸ ਦੇ ਨੂੰ ਇਹ ਵਿਸ਼ੇ ਆਦਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਦਰਸਲ 8 ਨਵੰਬਰ ਨੂੰ ਪਿਛਲੇ ਸਾਲ ਜਿਹੜੀ ਇੱਕ ਰੇਪ ਪਾਰਟੀ ਹੋਈ ਉਸ ਤੋਂ ਬਾਅਦ ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਜਿਹੜੀ ਕਿ ਐਫ ਆਈ ਆਰ ਦਰਜ ਕੀਤੀ ਜਾਂਦੀ ਤੇ ਇਸੇ ਕੇਸ ਦੇ ਵਿੱਚ ਹੀ ਐਲਬਿਸ਼ੀ ਯਾਦਵ ਨੂੰ ਨਾਮਜ਼ਦ ਕੀਤਾ ਗਿਆ ਸੀ ਐਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਨੋਜ ਰਾਠੀ ਜੁੜੇ ਹੋਏ ਨੇ ਮਨੋਜੇ ਵੱਡੀ ਗ੍ਰਿਫਤਾਰੀ ਹੋਈ ਹੈ ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਯੂਟਿਊਬਰ ਐਲਬਿਸ਼ੀ ਯਾਦਵ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੁਣ ਤੱਕ ਦੀ ਕੀ ਕੋ ਜਾਣਕਾਰੀ ਹੈ ਆ ਦੇਖੋ ਪਰਮਿਟਰ ਇਹਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਲਗਾਤਾਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਜੀ ਪਰ ਐਨੀਮਲ ਜਿਹੜਾ ਡਿਪਾਰਟਮੈਂਟ ਹੈ ਉਹਨਾਂ ਵੱਲੋਂ ਵੀ ਲਗਾਤਾਰ ਇਹਦੇ ਵਿੱਚ ਕੀਤਾ ਜਾ ਰਿਹਾ ਹੈ ਥੋੜਾ ਜਿਹਾ ਤੁਹਾਨੂੰ ਬੈਕਗ੍ਰਾਉਂਡ ਤੋਂ ਜਾਈਏ ਲੈ ਕੇ ਜੀ 2 ਮਹੀਨੇ ਪਹਿਲਾਂ ਖਰੜ ਪੁਲਿਸ ਨੇ ਵੀ ਇੱਕ ਮਾਮਲਾ ਦਰਜ ਕੀਤਾ ਸੀਗਾ ਜਿਹਦੇ ਵਿੱਚ ਐਨੀਮਲ ਡਿਪਾਰਟਮੈਂਟ ਵੱਲੋਂ ਇੱਕ ਰੇਡ ਕੀਤੀ ਗਈ ਸੀ ਔਰ ਰੇਡ ਦੌਰਾਨ ਇੱਕ ਸਪੇਰਾ ਫੜਿਆ ਗਿਆ ਸੀਗਾ ਉਹਦੇ ਕੋਲੋਂ ਕਈ ਜਿਹੜੇ ਉਹਦੇ ਘਾਟ ਦੇ ਉਹ ਜਿਹੜੇ ਸੱਪ ਨੇ ਸਾਜਗਰ ਨੇ ਉਹ ਰਿਕਵਰ ਕੀਤੇ ਗਏ ਸੀ ਤੇ ਉਹਦੇ ਵਿੱਚ ਵੀ ਉਹਨੇ ਦੱਸਿਆ ਸੀਗਾ ਐਲਵਿਸ਼ ਯਾਦਵ ਤੇ ਉਹਦੇ ਸਾਥੀ ਦਾ ਨਾਮ ਦੱਸਿਆ ਗਿਆ ਸੀਗਾ ਕਿ ਕਿਸ ਤਰ੍ਹਾਂ ਇਲਾਵਾ ਨੈਕਸਟ ਸਟੈਪ ਚੱਲਦਾ ਹੈ ਉਹ ਕਿਸ ਤਰ੍ਹਾਂ ਇਹ ਰੇਵ ਜਿਹੜੀ ਪਾਰਟੀਆਂ ਹੁੰਦੀ ਹੈ ਉਹਦੇ ਵਿੱਚ ਇਹ ਸਪਲਾਈ ਕਰਦੇ ਆ ਕਿਉਂਕਿ ਜਿਹੜਾ ਇਹ ਸੱਪਾਂ ਦਾ ਜਿਹੜਾ ਜ਼ਹਿਰ ਹੁੰਦਾ ਹੈ ਉਹਦੇ ਵਿੱਚ ਨਸ਼ਾ ਜਿਹੜਾ ਹੈਗਾ ਇੱਕ ਮਿਕਸ ਕਰਕੇ ਬਣਾਉਂਦੇ ਆ ਹਾਲਾਂਕਿ ਤੁਹਾਨੂੰ ਯਾਦ ਹੋਣਾ ਕਿ ਥੋੜੇ ਦਿਨ ਪਹਿਲਾਂ ਜਿਹੜੇ ਵੀ ਜ਼ਹਿਰ ਮਿਲੇ ਸੀਗੇ ਉਹਦੇ ਵਿੱਚ ਜੈਪੁਰ ਕਿ ਭੇਜਿਆ ਗਿਆ ਸੀਗਾ ਇਹ ਜੈਪੁਰ ਸੈਂਪਲ ਭੇਜੇ ਸੀਗੇ ਉਹ ਜੈਪੁਰ ਸੈਂਪਲ ਦੇ ਵਿੱਚ ਕਈ ਚੀਜ਼ਾਂ ਨੂੰ ਲੈ ਕੇ ਇਹਦੇ ਵਿੱਚ ਸਾਹਮਣੇ ਆਇਆ ਸੀਗਾ ਕਿ ਇਹਦੇ ਵਿੱਚ ਕੋਬਰਾ ਜਿਹੜਾ ਕ੍ਰੈਡ ਜਿਹੜੀ ਪ੍ਰਜਾਤੀ ਹੈ ਤੇ ਹੋਰ ਵੀ ਕਈ ਜਿਹੜਾ ਹੈਗਾ ਉਹਦੇ ਵਿੱਚ ਜ਼ਹਿਰ ਉਹ ਪਾਇਆ ਗਿਆ ਸੀ ਯਾਨੀ ਕਿ ਉਹਨਾਂ ਦਾ ਜਿਹੜਾ ਜ਼ਹਿਰ ਹੋਣਾ ਪਾਇਆ ਗਿਆ ਸੀਗਾ ਔਰ ਸੈਂਪਲ ਦੇ ਵਿੱਚ ਵੀ ਸਾਫ਼ ਤੌਰ ਤੇ ਕਿਹਾ ਗਿਆ ਸੀ ਔਰ ਸੈਂਪਲ ਇਲਾਦੇ ਲਏ ਗਏ ਸੀ ਉਹਦੇ ਵਿੱਚ ਇੱਕ ਮਾਮਲਾ ਵੀ ਜਿਹੜਾ ਹੈਗਾ ਉਹ ਦਰਜ ਹੋਇਆ ਸੀਗਾ 49 ਜਿਹੜਾ ਕੋਤਵਾਲੀ ਚ ਇੱਕ ਮਾਮਲਾ ਦਰਜ ਹੋਇਆ ਸੀਗਾ ਉਹਦੇ ਵਿੱਚ ਕਈ ਜਿਹੜੀ ਰੇਡ ਪਾਰਟੀਆਂ ਹੁੰਦੀ ਹੈ ਦਿੱਲੀ ਦੇ ਨਾਲ-ਨਾਲ ਐਨਸੀਆਰ ਦੀ ਅਸੀਂ ਗੱਲ ਕਰ ਲਈਏ ਉਹਦੇ ਵਿੱਚ ਫਾਰਮ ਹਾਊਸ ਦੀ ਵੀ ਗੱਲ ਸਾਹਮਣੇ ਆਈ ਸੀ ਕਿ ਕਿਸ ਤਰ੍ਹਾਂ ਜਿਹੜੇ ਜਿੰਦਾ ਸਾਂਭੋਦੇ ਉਹਨਾਂ ਦੀ ਵੀਡੀਓ ਸ਼ੂਟ ਕਰਦੇ ਵੀ ਚੀਜ਼ਾਂ ਸਾਹਮਣੇ ਆਈ ਸੀ ਔਰ ਰੇਡ ਪਾਰਟੀ ਦੇ ਵਿੱਚ ਸੰਪਾ ਦਾ ਜ਼ਹਿਰ ਜਿਹੜਾ ਉਹ استعمال ਹੁੰਦਾ ਹੈ ਹਾਲਾਂਕਿ ਇਹਦੇ ਵਿੱਚ ਪਹਿਲਾਂ ਵੀ ਜਿਹੜੇ ਆਪਾਂ ਗੱਲ ਕਰੀਏ ਕਈ ਚੀਜ਼ਾਂ ਨੂੰ ਲੈ ਕੇ ਜਹਾਜ ਜਿਹੜੇ ਹੈਗੇ ਉਹਦੇ ਸੈਂਪਲ ਭੇਜੇ ਗਏ ਸੀ ਔਰ ਇਹ ਜਿਹੜਾ ਖਰੜ ਦੇ ਵਿੱਚ ਵੀ ਫੜਿਆ ਗਿਆ ਸੀਗਾ ਜਿਨੇ ਨਾਮ ਲਿੱਤਾ ਸੀਗਾ ਐਲਵੀ ਜਦਵ ਤੇ ਹੋਰ ਵੀ ਜ਼ਿਲ੍ਹੇ ਦੇ ਸਾਥੀ ਦਾ ਉਹਨੇ ਵੀ ਇਹ ਗੱਲ ਦੱਸੀ ਸੀ ਕਿ ਮੈਂ ਉਹਨਾਂ ਦੇ ਕੈਨ ਤੇ ਇਹ ਸਾਮ ਰੱਖੇ ਹੋਏ ਸੀਗੇ ਉਹਨਾਂ ਦੇ ਕੈਨ ਤੇ ਮੈਂ ਕਿਸੇ ਨੂੰ ਦੇਣਾ ਆਇਆ ਸੀਗਾ ਔਰ ਇਹ ਪੂਰਾ ਜਦ ਰੇਡ ਕੀਤੀ ਗਈ ਤਾਂ ਇਹ ਇੱਕ ਜਿਹੜਾ ਕਾਬੂ ਕੀਤਾ ਗਿਆ ਸੀਗਾ ਉਹਦੇ ਵਿੱਚ ਉਹਨਾਂ ਦਾ ਨਾਮ ਸਾਹਮਣੇ ਆਇਆ ਸੀਗਾ ਹਾਲਾਂਕਿ ਕਹਿ ਸਕਦੇ ਆ ਕਿ ਅੱਜ ਇੱਕ ਵੱਡੀ ਗ੍ਰਿਫਤਾਰੀ ਹੋਈ ਹੈ ਕਿਉਂਕਿ ਪਰਮਿੰਦਰ ਇੱਕ ਬਹੁਤ ਵੱਡਾ ਲੈਕਸ ਹੈ ਅਸੀਂ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਰੇਪ ਪਾਰਟੀਆਂ ਹੁੰਦੀ ਹੈ ਐਨਸੀਆਰ ਦੇ ਵਿੱਚ ਰੇਪ ਪਾਰਟੀ ਹੁੰਦੀ ਹੈ ਜਾਂ ਫਿਰ ਦਿੱਲੀ ਐਨਸੀਆਰ ਦੇ ਵਿੱਚ ਰੇਪ ਪਾਰਟੀ ਹੁੰਦੀ ਹੈ aarop ਇਹੀ ਹੈ ilzaam ਇਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਯੂਜ਼ ਕੀਤਾ ਜਾਂਦਾ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾਂਦਾ ਔਰ ਜਿਹੜੇ ਸ਼ੂਟਸ ਕੀਤੇ ਗਏ ਨੇ ਵੀਡੀਓਜ਼ ਉਹ ਵੀ ਐਨੀਮਲ ਡਿਪਾਰਟਮੈਂਟ ਵੱਲੋਂ ਜਿਹੜਾ ਫੋਰੇਸ ਡਿਪਾਰਟਮੈਂਟ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਔਰ ਜਿਹੜੀ ਮੈਂਕਾ ਗਾਂਧੀ ਦੀ ਜਿਹੜੀ ਟੀਮ ਹੈ ਉਹਨਾਂ ਵੱਲੋਂ ਵੀ ਜੇ ਜਾਣਕਾਰੀ ਦਿੱਤੀ ਗਈ ਸੀ ਜਾਂ ਜੇ ਰੇਡ ਕੀਤੀ ਗਈ ਸੀ ਕਿ ਤੇ ਇਹ ਜਿਹੜੀ ਬਥੇੇਵ ਪਾਰਟੀਆਂ ਹੁੰਦੀ ਹੈ ਉਹਦੇ ਵਿੱਚ ਸਭ ਜਿਹੜੇ ਨੇ ਉਹਨਾਂ ਤੇ ਜ਼ਹਿਰ ਚ ਜਿਹੜਾ ਨਸ਼ਾ ਮਿਲਾ ਕੇ ਉਹ ਹੀ ਇਸਤੇਮਾਲ ਕੀਤਾ ਜਾਂਦਾ ਬਹੁਤ ਕਾਸਟਲੀ ਹੁੰਦਾ ਬਹੁਤ ਮਹਿੰਗਾ ਹੁੰਦਾ ਉਹ ਕਾਫੀ ਚੀਜ਼ਾਂ ਦਾ ਖੁਲਾਸਾ ਕੀਤਾ ਸੀਗਾ ਤਾਂ ਆਹ ਕਹਿ ਸਕਦੇ ਆ ਕਿ ਵੱਡੀ ਜਿਹੜੀ ਗ੍ਰਿਫਤਾਰੀ ਹੋਈ ਹੈ ਔਰ ਇਹਦੇ ਵਿੱਚ ਪੁਛਕਿਚ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਬੀਤੇ ਦਿਨਾਂ ਜੀ ਅਸੀਂ ਗੱਲ ਕਰ ਲਈ ਕਈ ਗ੍ਰਿਫਤਾਰੀਆਂ ਹੋਈ ਸੀ ਉਹਦੇ ਵਿੱਚ ਪੁਛਕਿਚ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਸੀਗਾ ਕਿ ਕਿਸ ਤਰ੍ਹਾਂ ਇਸ ਅੱਪਾ ਨੂੰ ਲੈ ਕੇ ਜਿਹੜਾ ਰੇਵ ਪਾਰਟੀ ਕਰਦੇ ਆ ਅੱਗੇ ਕਿਸ ਨੂੰ ਕਿਸ ਨੂੰ ਇਹ ਕਰਦੇ ਆ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਪੁਆਇੰਟ ਟੂ ਪੁਆਇੰਟ ਹੁਣ ਇਨਵੈਸਟੀਗੇਸ਼ਨ ਚ ਕਈ ਖੁਲਾਸੇ ਸਾਹਮਣੇ ਆ ਰਹੇ ਪਰ ਮੈਂ ਹੁਣ ਕੀ ਮੰਨਿਆ ਜਾਵੇ ਕਿਉਂਕਿ ਹਾਲਾਂਕਿ ਮਾਮਲਾ ਪਿਛਲੇ ਸਾਲ ਦਾ ਹੈ ਉਸ ਤੋਂ ਬਾਅਦ ਪਿਛਲੇ ਸ ਕਾਫੀ ਵਕਫੇ ਬਾਅਦ ਇੱਕ ਗਿਫਤਾਰੀ ਹੁੰਦੀ ਹੈ ਕਿ ਮੰਨਿਆ ਜਾਵੇ ਕਿ ਜਿਹੜੇ ਪੰਜ ਪਹਿਲਾ ਮੁਲਜ਼ਮ ਗਿਫਤਾਰ ਕੀਤੇ ਗਏ ਕਿਤਨਾ ਕਿਤੇ ਹੋਰ ਪੁਲਿਸ ਦੇ ਕੋਲ ਪੁਖਤਾ ਸਬੂਤ ਜਿਹੜੇ ਹੱਥ ਲੱਗੇ ਉਸ ਤੋਂ ਬਾਅਦ ਇਹ ਕਿਹਾ ਜਾ ਸਕਦਾ ਹੈ ਕਿ ਪੱਕੇ ਪੈ ਰਹੀ ਹੈ ਵੱਡੀ ਕਾਰਵਾਈ ਨੋਇਡਾ ਪੁਲਿਸ ਵੱਲੋਂ ਕੀਤੀ ਗਈ ਹੈ ਦੇਖੋ ਪਰਮਿੰਦਰ ਇਹਦੇ ਵਿੱਚ ਜਿਹੜੇ ਪੰਜ ਪਹਿਲਾ ਫੜੇ ਗਏ ਸੀਗੇ ਉਹਨਾਂ ਦੀ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਠੀਕ ਆ ਪਹਿਲੀ ਗੱਲ ਦੂਜੀ ਗੱਲ ਜਦ ਲਈ ਇਹ ਅਰੈਸਟ ਹੋਏ ਸੀਗੇ ਪੰਜ ਉਹਦੇ ਵਿੱਚ 7 ਤੋਂ 8 ਜਿਹੜੇ ਸੱਪ ਨੇ ਉਹ ਮਿਸਿੰਗ ਸੀਗੇ ਜਿਹੜੀ ਜਾਣਕਾਰੀ ਪੁਲਿਸ ਨੇ ਦਿੱਤੀ ਸੀ ਔਰ ਜਿਹੜੇ 7-8 ਝਾਫਤ ਸੀਗੇ ਉਹ ਉਸੇ ਸੁਪੇਰੇ ਕੋਲ ਮਿਲੇ ਸੀਗੇ ਉਸੇ ਸੁਪੇਰੇ ਕੋਲ ਰਿਕਵਰ ਕੀਤੇ ਗਏ ਸੀ ਜੋ ਕਿ ਲੁਧਿਆਣਾ ਤੋਂ ਖਰੜ ਜਿਹੜਾ ਹੈਗਾ ਬੱਸ ਸਟੈਂਡ ਪਹੁੰਚਿਆ ਸੀਗਾ ਕਿਸੇ ਨੂੰ ਸਪਲਾਈ ਦੇਣ ਵਾਸਤੇ ਉਹੀ ਝਾਫਤ ਸੀਗੇ ਤੇ ਹੁਣ ਪੁੱਛਗਿੱਛ ਤੇ ਬਹੁਤ ਸਾਰੀ ਚੀਜ਼ਾਂ ਦਾ ਖੁਲਾਸਾ ਹੋਇਆ ਔਰ ਖਾਸ ਤੌਰ ਤੇ ਇਹਦੇ ਵਿੱਚ ਇੱਕ ਟੀਮ ਜਿਹੜੀ ਬਣਾਈ ਗਈ ਸੀ ਜੋ ਕਿ ਲਗਾਤਾਰ ਇਹਦੇ ਵਿੱਚ ਕੰਮ ਕਰ ਰਹੀ ਸੀ ਕਿ ਜਿਹੜੇ ਵੀ ਐਕਿਊਜ਼ ਫੜੇ ਗਏ ਸੀ ਉਹਨਾਂ ਤੋਂ ਪੁੱਛਗਿੱਛ ਤੇ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਸੀਗਾ ਤੇ ਹੁਣ ਪੱਕੇ ਸਬੂਤਾਂ ਦੇ ਨਾਲ ਪੱਕੇ ਸਬੂਤਾਂ ਦੇ ਆਧਾਰ ਤੇ ਤੇ ਐਲਵੀਸ ਜ ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ ਪੁਲਿਸ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ ਹਾਲਾਂਕਿ ਹਜੇ ਜਿਹੜੇ ਸਾਡੇ ਸੋਰਸਿਸਾਂ ਨੂੰ ਜਾਣਕਾਰੀ ਦੇ ਰਹੇ ਕਿ ਹੋਰ ਵੀ ਗ੍ਰਿਫਤਾਰੀਆਂ ਹਜੇ ਇਹਦੇ ਵਿੱਚ ਹੋਣਗੀਆਂ ਕਿਉਂਕਿ ਇਹ ਕਿਸ ਤਰ੍ਹਾਂ ਇਲੈਕਟ੍ਰਿਕਾਪੂਰਾ ਐਲਵਿਸ਼ ਯਾਦਵ ਦੇ ਨਾਲ-ਨਾਲ ਹੋਰ ਕੌਣ-ਕੌਣ ਲੋਕ ਇਹਦੇ ਵਿੱਚ ਸ਼ਾਮਿਲ ਸਿਗੇ ਕਿਰੇ-ਕਰੇ ਨੌਜਵਾਨਾਂ ਦੇ ਕਿਉਂਕਿ ਵੀਡੀਓ ਜਿਹੜੀ ਸਾਹਮਣੇ ਆਈ ਸੀ ਪਰਮਿੰਦਰ ਉਹਦੇ ਵਿੱਚ ਕਈ ਇਹਦੇ ਵਿੱਚ ਛੜੇ ਹੈਗੇ ਸਾਹਮਣੇ ਆਏ ਨੇ ਉਹਨਾਂ ਦੇ ਵੀ ਨਾਲ ਵੀ ਪੁੱਛਗਛ ਹੋਈ ਹੈ ਇਹ ਕਿਥੋਂ ਲੈ ਕੇ ਆਏ ਸੱਪਾ ਦਾ ਜਿਹੜਾ ਇਹ ਜਿਹੜੇ ਵੀਡੀਓ ਸ਼ੂਟ ਕਰ ਰਹੇ ਉਹ ਕਿਥੋਂ ਲੈ ਕੇ ਆਏ ਇਹਨਾਂ ਦਾ ਕੀ ਕਰਦੇ ਸੀਗੇ ਉਹ ਸਪੇ ਉਦੇ ਪੁਲਿਸ ਚ ਵੀ ਕਈ ਚੀਜ਼ਾਂ ਦਾ ਖੁਲਾਸਾ ਹੋਇਆ ਠੀਕਾ ਕਿਉਂਕਿ ਉਹ ਵੀ ਮਾਮਲਾ ਦਾਦ ਕੀਤਾ ਠੀਕਾ ਅਸੀ ਉਹਦੀ ਲਗਾਤਾਰ ਕਵਰੇਜ ਵੀ ਕੀਤੀ ਸੀ ਇਸ ਕਰਕੇ ਹੋਰ ਵੀ ਚੀਜ਼ਾਂ ਨੂੰ ਲੈ ਕੇ ਲਗਾਤਾਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਇਹ ਇਹ ਚੀਜ਼ਾਂ ਹਜੇ ਇਸੇ ਨਹੀਂ ਖਤਮ ਹੋ ਰਹੀ ਹੋਰ ਵੀ ਕਈ ਅੱਗੇ ਇਨਵੈਸਟੀਗੇਸ਼ਨ ਚ ਕਈ ਨਾਂ ਸਾਹਮਣੇ ਆ ਰਹੇ ਜਿਨ੍ਹਾਂ ਦੀ ਗ੍ਰਿਫਤਾਰੀ ਆਉਣ ਵਾਲੇ ਦਿਨਾਂ ਚ ਹੋਈ ਜੀ ਆ ਮਨੋਜ ਜਿਹੜੇ ਪੰਜ ਮੁਲਜ਼ਮਾਂ ਦੀ ਪਹਿਲਾਂ ਗ੍ਰਿਫਤਾਰੀ ਹੁੰਦੀ ਹੈ ਉਸ ਨੂੰ ਲੈ ਕੇ ਹੁਣ ਤੱਕ ਦੀ ਕੀ ਕੋ ਜਾਣਕਾਰੀ ਕੀ ਖੁਲਾਸਾ ਸਾਹਮਣੇ ਆਇਆ ਕਿ ਆਖਰਕਾਰ ਉਹਨਾਂ ਦਾ ਸਿੱਧੇ ਤੌਰ ਤੇ ਕੀ ਐਲਬਿਸ਼ ਯਾਦਵ ਦੇ ਨਾਲ ਕਨੈਕਸ਼ਨ ਅਲੱਗ ਕੋਈ ਦੂਜੀ ਪਾਰਟੀ ਸੀ ਉਹਨਾਂ ਦੇ ਨਾਲ ਇਸ ਦਾ ਨਾਤਾ ਹੋਇਆ ਸੰਪਰਕ ਹੋਇਆ ਦੇਖੋ ਪਰਮਿੰਦਰ ਜਿਹੜੀ ਪੰਜ ਗ੍ਰਿਫਤਾਰੀਆਂ ਹੋਈ ਸੀ ਥੋੜਾ ਜਿਹਾ ਆਪਾਂ ਬੈਕਗ੍ਰਾਉਂਡ ਕਿ ਜਾਈਏ ਉਹਦੇ ਉਹਨਾਂ ਦੇ ਕੋਲ ਨਾ ਜਿਹੜੇ ਜ਼ਹਿਰੀਲੇ ਐ ਉਹ ਸੱਪ ਮਿਲੇ ਸੀਗੇ ਔਰ 20 ਮਿਲੀਲੀਟਰ ਜਿਹੜਾ ਜ਼ਹਿਰ ਹੈ ਉਹ ਬਰਾਮਦ ਹੋਇਆ ਸੀਗਾ ਅਸੀਂ ਲਗਾਤਾਰ ਉਹਦੇ ਤੇ ਕਵਰੇਜ ਕੀਤੀ ਸੀ ਤੁਹਾਨੂੰ ਇਹਦੇ ਜੋ 20 ਮਿਲੀਲੀਟਰ ਜ਼ਹਿਰ ਬਰਾਮਦ ਹੋਇਆ ਸੀਗਾ ਜਿਹੜੀ ਜਾਂਚ ਰਿਪੋਰਟ ਜਿਹੜੀ ਆਈ ਹੈ ਹੁਣ ਆ ਜਿਹੜੀ ਹੈਗੀ ਆ ਉਹਦੇ ਵਿੱਚ ਕਈ ਚੀਜ਼ਾਂ ਦਾ ਖੁਲਾਸਾ ਸਾਹਮਣੇ ਆ ਰਿਹਾ ਹੈ ਹਾਲਾਂਕਿ ਇਹਦੀ ਅਧਿਕਾਰੀ ਤੌਰ ਤੇ ਹਾਲੇ ਕੀ ਰਿਪੋਰਟ ਦਾ ਜਿਹੜਾ ਹੈਗਾ ਉਹ ਜ਼ਿਕਰ ਪੁਲਿਸ ਜਿਹੜੀ ਕਰਦੀ ਨਹੀਂ ਨਜ਼ਰ ਆ ਰਹੀ ਹੈ ਲੇਕਿਨ ਜਿਹੜੇ ਸੋਰਸਸ ਸਾਨੂੰ ਜਾਣਕਾਰੀ ਦੇ ਰਹੇ ਆ ਕਿ ਰਿਪੋਰਟ ਚ ਕਈ ਚੀਜ਼ਾਂ ਦਾ ਖੁਲਾਸਾ ਹੋ ਰਿਹਾ ਹੈ ਕਿ ਜਿਹੜੇ 9 ਟੱਪ ਰਿਕਵਰ ਕੀਤੇ ਗਏ ਸੀ ਔਰ 20 ਮਿਲੀਲੀਟਰ ਜਿਹੜਾ ਜ਼ਹਿਰ ਹੈ ਉਹ ਉਹਦੇ ਵਿੱਚ ਜਿਹੜੀ ਹੈਗੀ ਉਹ ਕੀਤਾ ਸੀਗਾ ਤੇ ਹੁਣ ਕਹਿ ਸਕਦੇ ਆ ਕਿ ਕਈ ਚੀਜ਼ਾਂ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਐਲਵਿਸ ਯਾਦਵ ਦੇ ਨਾਲ-ਨਾਲ ਹੋਰ ਜਿਹੜੇ ਵੀ ਤੋਂ ਦੱਗੇ ਪੰਜ ਜਿਹੜੇ ਸਫੇਰੇ ਗ੍ਰਿਫਤਾਰ ਕੀਤੇ ਗਏ ਸੀਗੇ ਲਾਸਟ ਟਾਈਮ ਉਹਨਾਂ ਨੇ ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਹੈਗੀ ਉਹ ਪੁਸ਼ਟੀ ਕੀਤੀ ਸੀ ਕਿ ਉਹ ਸਭ ਕਿੱਥੋਂ ਲੈ ਕੇ ਆਂਦੇ ਸੀਗੇ ਕਿਵੇਂ ਕੈਨ ਤੋਂ ਲੈ ਕੇ ਆਂਦੇ ਸੀਗੇ ਕਈ ਚੀਜ਼ਾਂ ਨੂੰ ਲੈ ਕੇ ਕਿਉਂਕਿ 1 ਨਵੰਬਰ 1 ਨਵੰਬਰ 2023 ਨੂੰ ਲੋਹੜਾ ਪੁਲਿਸ ਨੇ ਪੀਪਲ ਫਾਰ ਐਨੀਮਲ ਸੰਸਥਾ ਦੀ ਸ਼ਿਕਾਇਤ ਤੇ ਪੰਜ ਸਫੇਰਿਆਂ ਦੇ ਖਿਲਾਫ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ ਮਾਮਲਾ ਦਰਜ ਕਰਕੇ 1 ਨਵੰਬਰ ਦੀ ਗੱਲ ਹੈ ਉਹ ਕਹਿੰਦੇ ਕਿ ਇਸ ਮਾਮਲੇ 'ਚ ਜਿਹੜਾ ਐਲਵਿਸ਼ ਜੱਦਵ ਹੈ ਉਹਦਾ ਵੀ ਨਾਮਜ਼ਦ ਉਹਨੂੰ ਵੀ ਨਾਮਜ਼ਦ ਕੀਤਾ ਗਿਆ ਸੀਗਾ ਜਿਹੜੀ ਮਾਮਲਾ ਦਰਜ ਹੋਇਆ ਸੀਗਾ ਉਹਦੇ ਵਿੱਚ ਐਲਵਿਸ਼ ਜੱਦਵ ਦਾ ਵੀ ਨਾਂ ਸੀਗਾ ਔਰ ਇਹਦੇ ਵਿੱਚ ਤਾਂ ਦੱਸਿਆ ਕਿ ਕਿਸ ਤਰ੍ਹਾਂ ਰੇਪ ਪਾਰਟੀ ਹੁੰਦੀ ਸੀ ਕਿਸ ਤਰ੍ਹਾਂ ਸਪਲਾਈ ਹੁੰਦੀ ਸੀ ਔਰ ਕਾਫੀ ਗੰਭੀਰ ਜਿਹੜੇ ਕਹਿ ਸਕਦੇ ਨੇ ਕਿ ਇਲਜ਼ਾਮ ਇਹਦੇ ਵਿੱਚ ਲੱਗੇ ਸੀਗੇ ਔਰ ਹਾਲਾਂਕਿ ਉਸ ਟਾਈਮ ਗ੍ਰਿਫਤਾਰੀ ਨਹੀਂ ਹੋਈ ਸੀ ਪੁਛਕੀ ਸੀ ਜ਼ਰੂਰ ਬੁਲਾਇਆ ਸੀਗਾ ਔਰ ਜੈਪੁਰ ਜਿਹੜੀ ਹੈਗੀ ਐ ਐਫਐਐਲ ਦੀ ਜਿਹੜੀ ਉੱਥੇ ਵੱਡੀ ਲੈਬ ਹੈ ਉੱਥੇ ਇਹ ਲਾਗਾ ਜਿਹੜਾ ਸੱਪਾ ਦਾ ਜਿਹੜੇ ਬਰਾਮਦ ਕੀਤੇ ਗਏ ਸੀ ਉਹਨਾਂ ਨੂੰ ਉੱਥੇ ਸੈਂਪਲ ਵਾਸਤੇ ਭ ਔਰ ਜਿਹੜੇ ਸਾਡੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਇਹਦੇ ਵਿੱਚ ਰਿਪੋਰਟ ਜਿਹੜੀ ਆਈ ਹੈ ਉਹਦੇ ਵਿੱਚ ਸਾਫ ਤੌਰ ਤੇ ਜਿਹੜੀ ਸੱਪਾ ਦਾ ਜ਼ਹਿਰ ਉਹਦੇ ਵਿੱਚ ਦੱਸਿਆ ਗਿਆ ਹੈ ਉਹ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਜੈਪੁਰ ਐਫਐਐਲ ਦੀ ਜਿਹੜੀ ਰਿਪੋਰਟ ਹੈ ਉਹ ਨੁਆਇਡਾ ਪੁਲਿਸ ਨੂੰ ਵੀ ਮਿਲ ਚੁੱਕੀ ਹੈ ਯਾਨੀ ਕਿ ਨੁਆਇਡਾ ਪੁਲਿਸ ਨੇ ਉਹਦੇ ਅਧਾਰ ਤੇ ਤੇ ਪੂਰੀ ਇਨਵੈਸਟੀਗੇਸ਼ਨ ਕੀਤੀ ਹੈ ਤੇ ਪੂਰੀ ਗ੍ਰਿਫਤਾਰੀ ਕੀਤੀ ਹੈ ਹਾਲਾਂਕਿ ਅਧਿਕਾਰੀ ਤੌਰ ਤੇ ਪੁਲਿਸ ਨੇ ਕੋਈ ਪੁਸ਼ਟੀ ਨਹੀਂ ਕੀਤੀ ਹੈ ਕਿ ਰਿਪੋਰਟ ਜਿਹੜੀ ਹੈਗੀ ਹੈ ਉਹਦੇ ਵਿੱਚ ਕੀ ਹੈ ਲੇਕਿਨ ਜਿਹੜੇ ਸੋਰਸਿਸ ਪੁਖਤਾ ਸੋਰਸਿਸ ਹੈ ਜੀ ਜੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਰਿਪੋਰਟ ਦੇ ਆਧਾਰ ਤੇ ਸਾਰੀ ਚੀਜ਼ਾਂ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਗਈ ਹੈ ਰੈਲਵੇ ਯਾਦਵ ਨੂੰ ਇਹ ਤਾਂ ਦੱਸ ਦਈਏ ਕਿ ਮੋਕਾ ਸੈਕਟਰ 49 ਜਿਹੜੀ ਹੈਗੀ ਕੋਤਾਵਲੀ ਦੀ ਇਹ ਮਾਮਲਾ ਦਰਜ ਹੋਇਆ ਸੀਗਾ ਔਰ ਸੈਕਟਰ 20 ਨੂੰ ਉਸ ਤੋਂ ਬਾਅਦ ਟਰਾਂਸਫਰ ਕਰ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਕਹ ਸਕਦੇ ਆ ਕਿ ਐਲਵਿਸ਼ ਯਾਦਵ ਤੋਂ ਲਗਾਤਾਰ ਪੁਛਕੀ ਚੋਰੀ ਸੀ ਲਗਾਤਾਰ ਪੁਛਕੀ ਚੋਰੀ ਸੀ ਤਾਂ ਅੱਜ ਇਹ ਵੱਡੀ ਗ੍ਰਿਫਤਾਰੀ ਅਸੀਂ ਕਹਿ ਸਕਦੇ ਆ ਠੀਕ ਹੈ ਠੀਕ ਹੈ ਮਨੋਜੀ ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਸੋ ਐਲਵਿਸ਼ ਯਾਦਵ ਨੂੰ ਗ੍ਰਿਫਤਾਰ ਕਰ ਲਿਆ ਗਿਆ ਐਲਵਿਸ਼ ਯਾਦਵ ਜਿਹੜਾ ਕਿ ਯੂਟਿਊਬਰ ਯੂਟਿਊਬਰ ਆ YouTube ਤੋਂ ਵੱਡੀ ਮੁੱਟੀ ਜਿਹੜੀ ਕਮਾਈ ਕਰਦਾ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਬਿੱਗ ਬਾਸ ਜਿਹੜਾ OTT ਸੀਜ਼ਨ 2 ਦਾ ਜੇਤੂ ਰਹਿ ਚੁੱਕਾ ਹੈ ਜੇਤੂ ਰਹਿ ਚੁੱਕਾ ਹੈ ਆ ਤਾਂ ਵਕਫ ਵਕ ਵੀਡੀਓ ਨੂੰ ਲੈ ਕੇ ਪਿਛਲੇ ਦਿਨੀ ਇੱਕ ਕੰਟਰੋਵਰਸੀ ਵੀਡੀਓ ਨੂੰ ਲੈ ਕੇ ਹੋਈ ਕੋਟ ਮਾਰਦਾ ਜਿਹੜਾ ਕਿ ਮਾਮਲਾ ਸਾਹਮਣੇ ਆਇਆ ਤੇ ਇਸ ਦੇ ਵਿਚਾਰੇ ਜਿਹੜਾ ਕਿ ਸੱਪਾਂ ਦੇ ਜ਼ਹਿਰ ਵਾਲਾ ਮਾਮਲਾ ਹੈ ਇਸ ਮਾਮਲੇ ਦੇ ਵਿੱਚ ਇਸ ਕੇਸ ਦੇ ਵਿੱਚ ਇਹ ਵੱਡੀ ਗਿਫਤਾਰੀ ਹੋਈ ਹੈ ਹਾਲਾਂਕਿ ਪੂਰਾ ਮਾਮਲਾ ਪਿਛਲੇ ਸਾਲ ਦਾ ਹੈ ਜਿਹੜਾ ਕਿ 8 ਨਵੰਬਰ ਨੂੰ ਪਿਛਲੇ ਸਾਲ ਨੋਇਡਾ ਦੇ ਵਿੱਚ ਇੱਕ ਰੇਪ ਪਾਰਟੀ ਹੁੰਦੀ ਸਿੱਧੇ ਤੌਰ ਤੇ ਇਲਜ਼ਾਮ ਲੱਗਦੇ ਨੇ ਕਿ ਐਲਵਿਸ਼ ਯਾਦ ਦੇ ਬਨੋਂ ਤੇ ਉਸ ਦੇ ਨਾਲ ਜਿਹੜੇ ਕਿ ਉਸ ਦੇ ਸਾਥੀ ਸਨ ਮੁਲਜ਼ਮ ਸਨ ਉਹਦੇ ਵੱਲੋਂ ਸੱਪਾਂ ਦਾ ਜ਼ਹਿਰ ਉੱਥੇ ਸਪਲਾਈ ਕੀਤਾ ਗਿਆ ਆ ਸਪੰਦ ਦਾ ਜ਼ਹਿਰ ਰੇਪ ਪਾਰਟੀ ਦੇ ਵਿੱਚ ਸਪਲਾਈ ਕੀਤਾ ਜਾਂਦਾ ਸੀਗਾ ਇਹਨਾਂ ਇਲਜ਼ਾਮਾਂ ਦੇ ਤਹਿਤ ਹੀ ਇਸ ਪੂਰੇ ਕੇਸ ਨੂੰ ਲੈ ਕੇ ਜਿਹੜਾ ਕਿ ਪਿਛਲੇ ਸਾਲ ਐਫਆਈਆ ਦਰਜ ਕੀਤੀ ਗਈ ਐਲਵਿਸ਼ ਯਾਦਵ ਨੂੰ ਵੀ ਮਲਜ਼ਮ ਦੇ ਤੌਰ ਤੇ ਉਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਤੇ ਹੁਣ ਐਲਵਿਸ਼ ਯਾਦਵ ਨੂੰ ਨੋਇਡਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੁਣ ਵੱਡਾ ਸਵਾਲ ਹੈ ਕਿ ਆਖਰਕਾਰ ਇੰਨੇ ਸਮੇਂ ਦੇ ਦੌਰਾਨ ਐਫਆਈਆ ਦਰਜ ਹੋਣ ਤੋਂ ਬਾਅਦ ਕੀ ਜੋ ਪੰਜ ਮਲਜ਼ਮ ਗ੍ਰਿਫਤਾਰ ਕੀਤੇ ਗਏ ਉਹਨਾਂ ਤੋਂ ਕੀ ਪੁੱਛਗੇ ਦੇ ਦੌਰਾਨ ਵੱਡੇ ਖੁਲਾਸੇ ਹੋਏ ਨੇ ਕੀ ਉਸ ਤੋਂ ਬਾਅਦ ਹੋਰ ਬੁਖਤਾ ਸਬੂਤ ਐਲਵਿਚ ਯਾਦਵ ਦੇ ਖਿਲਾਫ ਮੜੇ ਉਸ ਤੋਂ ਬਾਅਦ ਕੀਏ ਹੁਣੇ ਵੱਡੀ ਗ੍ਰਿਫਤਾਰੀ ਕੀਤੀ ਗਈ ਹੈ ਤੇ ਵੀ ਵੱਡਾ ਸਵਾਲ ਹੈ ਕਿ ਆਖਰਕਾਰ ਸੱਪਾਂ ਵਾਲੇ ਜ਼ਹਿਰ ਦੇ ਤਾਰ ਹੁਣ ਕਿਸ-ਕਿਸ ਪਾਸੇ ਜੁੜਦੇ ਨੇ ਤੇ ਮੰਨਿਆ ਜਾ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪੂਰੇ ਕੇਸ ਦੇ ਵਿੱਚ ਕਈ ਵੱਡੇ ਖੁਲਾਸੇ ਵੀ ਹੋ ਸਕਦੇ ਨੇ ਸੋ ਲਗਾਤਾਰ ਅਸੀਂ ਇਹ ਖਬਰ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਦਰਸ਼ਕ ਵੀ ਬਿਲਕੁਲ ਪਲੀਪਾਂਤ ਵਾਕਿਫ ਹੋਣਗੇ ਐਲਵਿਚ ਯਾਦਵ ਤੋਂ ਆ YouTube ਦੇ ਜ਼ਰੀਏ ਜਾਣਦੇ ਹੋਣਗੇ ਚਾਹੇ ਉਹ Big Boss OTT ਸੀਜ਼ਨ 2 ਹੋਵੇ ਜਿਸ ਦਾ ਕਿ ਐਲਵਿਸ਼ ਯਾਦਵ ਜਿੱਤੂ ਵੀ ਰਹਿ ਚੁੱਕਾ ਉਸ ਦੇ ਜ਼ਰੀਏ ਵੀ ਦਰਸ਼ਕ ਚੰਗੀ ਤਰ੍ਹਾਂ ਵਾਕਿਫ ਹੋਣਗੇ ਤੇ ਇਸੇ YouTube ਉੱਤੇ ਨਾਲ ਹੀ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਸੁਨੂਕੇ ਨੋਇਡਾ ਪੁਲਿਸ ਦੇ ਵੱਲੋਂ ਗ੍ਰਿਫਟਾਰ ਕਰ ਲਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਗ੍ਰਿਫਤਾਰੀ ਤੋਂ ਪਹਿਲਾਂ ਇਸ ਪੂਰੇ ਕੇਸ ਦੇ ਵਿੱਚ ਕਈ ਸਵਾਲ-ਜਵਾਬ ਕੀਤੇ ਗਏ ਲੰਬੀ ਪੁੱਛਗਿੱਛ ਕੀਤੀ ਗਈ ਤੇ ਉਸ ਤੋਂ ਬਾਅਦ ਹੀ ਨੋਇਡਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਦਰਸਲ ਪਿਛਲੇ ਸਾਲ ਸੈਕਟਰ 39 ਦੇ ਵਿੱਚ ਜਿਹੜੇ ਕਿ ਐਫਆਈਆਰ ਦਰਜ ਹੋਈ ਸੀ ਸੱਪਾਂ ਦੇ ਜ਼ਹਿਰ ਮਾਮਲੇ ਦੇ ਵਿੱਚ ਇਸੇ ਕੇਸ ਦੇ ਵਿੱਚ ਹੀ ਇਹ ਵੱਡੀ ਗ੍ਰਿਫਤਾਰੀ ਹੋਈ ਹੈ ਖੈਰ ਹੁਣ ਦੇਖਣਾ ਹੋਵੇਗਾ ਕਿ ਕੀ ਕਦੋਂ ਤੱਕ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਦਲਵਿਸ਼ ਯਾਦਵ ਨੂੰ ਕਿੰਨਾ ਰਿਮਾਂਡ ਦੀ ਮੰਗ ਕੀਤੀ ਜਾਂਦੀ ਹੈ ਜਾਂ ਕੋਰਟ ਦੇ ਵੱਲੋਂ ਕਿੰਨਾ ਰਿਮਾਂਡ ਦਿੱਤਾ ਜਾਂਦਾ ਹੈ ਤੇ ਰਿਮਾਂਡ ਦੇ ਦੌਰਾਨ ਹੋਰ ਕਿਹੜੇ ਵੱਡੇ ਖੁਲਾਸੇ ਹੁੰਦੇ ਨੇ ਜੋ ਕਿ ਪੁਸ਼ਗੇਸ਼ ਨੋਇਡਾ ਪੁਲਿਸ ਦੇ ਵੱਲੋਂ ਆਕੀਤ ਕੀਤੀ ਜਾਵੇਗੀ ਸੋ ਇਹ ਵੱਡੀ ਗ੍ਰਿਫਤਾਰੀ ਹੋਈ ਹੈ ਯੂਟਿਊਬਰ ਐਲਵਿਸ਼ ਯਾਦਵ ਨੂੰ ਨੋਇਡਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੱਪਾਂ ਦੇ ਜ਼ਹਿਰ ਵਾਲੇ ਮਾਮਲੇ ਦੇ ਵਿੱਚ ਇਹ ਵੱਡੀ ਗ੍ਰਿਫਤਾਰੀ ਹੋਈ ਹੈ ਦਰਸਲ ਪਿਛਲੇ 7 ਜੁਲਾਈ ਨੂੰ 8 ਨਵੰਬਰ ਨੋਇਡਾ ਦੇ ਵਿੱਚ ਰੇਪ ਪਾਰਟੀ ਹੋਈ ਸੀ ਨੋਇਡਾਪੁਰਸ ਦੀ ਨੂੰ ਇਸੇ ਕੇਸ ਦੇ ਵਿੱਚ ਜਿਹੜੀ ਕਿ ਐਫ ਆਈ ਆਰ ਦਰਜ ਕੀਤੀ ਕਿ ਇਸੇ ਕੇਸ ਦੇ ਵਿੱਚ ਐਲਵਿਸ਼ ਯਾਦਵ ਦਾ ਨਾਮ ਆਉਂਦਾ ਹੈ ਉਸ ਤੋਂ ਬਾਅਦ ਹਾਲਾਂਕਿ ਐਲਵਿਸ਼ ਯਾਦਵ ਦੇ ਨੂੰ ਸਫਾਈ ਵੀ ਦਿੱਤੀ ਜਾਂਦੀ ਹੈ ਕਿ ਵੀਡੀਓ ਜਾਰੀ ਕਰਦੇ ਉਸ ਦੇ ਵੱਲੋਂ ਖੁਦ ਨੂੰ ਬੇਕਸੂਰ ਦੱਸਿਆ ਜਾਂਦਾ ਆਪਣਾ ਪੱਖ ਆਪਣਾ ਤਰਕ ਜਿਹੜਾ ਕਿ ਦਿੱਤਾ ਜਾਂਦਾ ਤੇ ਇਸੇ ਕੇਸ ਦੇ ਵਿੱਚ ਆਖਰਕਾਰ ਹੁਣ ਗ੍ਰਿਫਤਾਰੀ ਹੋਈ ਹੈ ਕਿਉਂਕਿ ਇਸ ਤੋਂ ਪਹਿਲਾਂ 5 ਲੋਕ ਜਿਹੜੇ ਕਿ ਗ੍ਰਿਫਤਾਰ ਹੋ ਚੁੱਕੇ ਨੇ 5 ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਪੰਜ ਲੋਕਾਂ ਦੀ ਗ੍ਰਿਫਤਾਰੀ ਦੇ ਬਾਅਦ ਹੋਰ ਕਿਤਨਾ ਕਿਤੇ ਪੁਖਤਾ ਸਬੂਤ ਜਿਹੜੇ ਕਿ ਪੁਲਿਸ ਦੇ ਹੱਥ ਲੱਗੇ ਤੇ ਉਸ ਤੋਂ ਬਾਅਦ ਹੀ ਪੱਕੇ ਪੈਰੀਂ ਇੱਕ ਤਰ੍ਹਾਂ ਦੀ ਇਹ ਵੱਡੀ ਗ੍ਰਿਫਤਾਰੀ ਹੋਈ ਹੈ ਲਵਿਸ਼ੀ ਯਾਦੂ ਨੂੰ ਜਿਹੜਾ ਕੈਨੇਡਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਕਰਾਂਗੇ ਅਗਲੀ ਵੱਡੀ ਖਬਰ ਦਾ ਹੋਸ਼ਿਆਰਪੁਰ ਦੇ ਮੁਕੇਰੀਆਂ ਦੇ ਵਿੱਚ ਸੀਆਈਏ ਸਟਾਫ ਦੀ ਟੀਮ ਤੇ ਹਮਲਾ ਕੀਤਾ ਗਿਆ ਰੇਡ ਕਰਨ ਗਈ ਸੀ ਸੀਆਈਏ ਸਟਾਫ ਦੀ ਟੀਮ ਤੇ ਫਾਇਰਿੰਗ ਕੀਤੀ ਗਈ ਫਾਇਰਿੰਗ ਦੇ ਵਿੱਚ ਇੱਕ ਪੁਲਸ ਕਰਮੀ ਦੀ ਜਾਨ ਚਲੀ ਗਈ ਹੈ ਕਾਂਸਟੇਬਲ ਅਮਰਿੰਦਪਾਲ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਈ ਹੈ ਪਿੰਡ ਉਸ ਦੇ ਵਿੱਚ ਦਰਸਲ ਸੀਆਈਏ ਦੀ ਟੀਮ ਰੇਡ ਕਰਨ ਗਈ ਸੀ ਬਦਮਾਸ਼ ਰਾਣਾ ਮਨਸੂਰਪੁਰੀਆ ਨੇ ਪੁਲਸ ਦੀ ਟੀਮ ਤੇ ਫਾਇਰਿੰਗ ਕਰ ਦਿੱਤੀ ਪੁਲਸ ਨੂੰ ਨਾਜਾਇਜ਼ ਅਸਲੇ ਨੂੰ ਲੈ ਕੇ ਦਰਸਲ ਸੂਚਨਾ ਮਿਲੀ ਸੀ ਤੋਂ ਉਸ ਦੇ ਬਾਅਦ ਹੀ ਅਸੀਂ ਇਹ ਸਟਾਫ ਦੀ ਟੀਮ ਜਿਹੜੀ ਕਿ ਕਾਰਵਾਈ ਕਰਨ ਦੇ ਲਈ ਮੌਕੇ ਤੇ ਪਹੁੰਚਦੀ ਹੈ ਤੇ ਇਸ ਦੇ ਦੌਰਾਨ ਬਦਮਾਸ਼ ਰਾਣਾ ਮਨਸੂਰਪੁਰੀਆ ਦੇ ਵੱਲੋਂ ਪੁਲਿਸ ਟੀਮ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਤੇ ਗੋਲੀ ਲੱਗਣ ਦੇ ਨਾਲ ਕਾਂਸਟੇਬਲ ਅਮਰਿਤਪਾਲ ਦੀ ਜਾਨ ਚਲੀ ਗਈ ਹੈ ਕਾਂਸਟੇਬਲ ਅਮਰਿਤਪਾਲ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਈ ਹੈ ਤੁਹਾਨੂੰ ਅਮਰਿਤਪਾਲ ਦੀ ਫਾਈਲ ਤਸਵੀਰ ਵਿਖਾ ਰਹੇ ਹਾਂ ਬਦਮਾਸ਼ ਰਾਣਾ ਮਨਸੂਰਪੁਰਿਆ ਦੇ ਵੱਲੋਂ ਜਿਹੜੀ ਕਿ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਸੀ ਇਸੇ ਦਰਾਨੇ ਕਾਂਸਟੇਬਲ ਦੀ ਜਾਨ ਚਲੀ ਗਈ ਦਰਸਲ ਹੁਸ਼ਾਰਪੁਰ ਦੇ ਮਕੇਰੀਆਂ ਦੇ ਵਿੱਚ ਸੀਆਈਏ ਸਟਾਫ ਦੀ ਟੀਮ ਤੇ ਇਹ ਹਮਲਾ ਕੀਤਾ ਗਿਆ ਬਦਮਾਸ਼ ਰਾਣਾ ਮਨਸੂਰਪੁਰਿਆ ਦੇ ਵੱਲੋਂ ਜਦੋਂ ਕਿ ਸੀਆਈਏ ਸਟਾਫ ਦੀ ਟੀਮ ਰੇਡ ਕਰਨ ਦੇ ਲਈ ਇਸ ਜਗ੍ਹਾ ਤੇ ਪਹੁੰਚੀ ਹੋਈ ਸੀ ਤੇ ਇਸੇ ਦਰਾਨੇ ਕਾਂਸਟੇਬਲ ਮੁਪਾਲ ਦੀ ਜਾਨ ਚਲੀ ਗਈ ਦਰਸਲ ਪਿੰਡ ਮਨਸੂਰਪੁਰ ਦੇ ਵਿੱਚ ਸੀਆਈਏ ਸਟਾਫ ਦੀ ਟੀਮ ਰੇਡ ਕਰਨ ਗਈ ਹੋਈ ਸੀ ਇਹ ਦੇ ਅਰਪਨ ਜ਼ਿਲ੍ਹੇ ਦੇ ਕਸਬਾ ਮੁਕੇਰੀਆਂ ਦੇ ਵਿੱਚ ਇੱਕ ਸੀਆਈਏ ਸਟਾਫ ਦੇ ਸੀਨੀਅਰ ਹੈੱਡ ਕਨਸਟੇਬਲ ਦੀ ਗੋਲੀ ਲੱਗ ਕੇ ਮੌਤ ਹੋ ਗਈ ਹੈ ਨਿਊਜ਼ 81 ਦੀ ਟੀਮ ਇਸ ਵਕਤ ਕੀ ਹੋਇਆ ਹਰਪੁਰ ਦੇ ਉਸ ਸਪੋਰਟ ਵਾਲੀ ਜਗ੍ਹਾ ਤੇ ਐਸਐਸਪੀ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਇਹ ਸੁਪਿੰਦਰ ਸਿੰਘ ਸਾਈਦ ਜਿਹੜਾ ਪਿੰਡ ਮਨਸੂਰ ਪਰ ਪੈਂਦਾ ਹੈ ਉੱਥੋਂ ਦਾ ਇੱਕ ਰਾਣਾ ਨਾਮ ਦਾ ਜੋ ਵਿਅਕਤੀ ਸੀ ਉਸ ਦੇ ਉੱਤੇ ਜੋ ਪਹਿਲਾਂ ਵੀ ਕ੍ਰਿਮੀਨਲ ਦੇ ਪਰਚੇ ਦਰਜ ਨੇ ਅਤੇ ਉਸ ਸੀਆਈਏ ਸਟਾਫ ਤੇ ਹੁਸ਼ਿਆਰਪੁਰ ਪੁਲਿਸ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਉਸਦੇ ਕੋਲ ਅਨਲੀਗਲ ਵੈਪਨ ਹੋ ਸਕਦਾ ਹੈ ਤੇ ਉਸ ਦੀ ਰੇਡ ਕਰਨ ਦੇ ਲਈ ਜਦੋਂ ਸੀਆਈਏ ਸਟਾਫ ਦੀ ਪੁਲਿਸ ਇੱਥੇ ਪਹੁੰਚਦੀ ਹੈ ਤਾਂ ਇਸ ਸਾਈਡ ਤੋਂ ਜੋ ਰਾਣਾ ਪਿੰਡ ਮਨਸੂਰ ਪਰ ਤੋਂ ਇਸ ਸਾਈਡ ਆ ਰਿਹਾ ਸੀ ਤਾਂ ਜਿਵੇਂ ਹੀ ਉਸਨੇ ਹੁਸ਼ਿਆਰਪੁਰ ਪੁਲਿਸ ਨੂੰ ਦੇਖਿਆ ਤੇ ਉਸਨੇ ਫਾਇਰ ਕਰ ਦਿੱਤੇ ਇੱਕ ਫਾਇਰ ਜਿਹੜਾ ਕਿ ਅਮਰਿਤਪਾਲ ਦੀ ਛਾਤੀ ਦੇ ਵਿੱਚ ਵੱਜਾ ਤੁਰੰਤ ਉਸ ਨੂੰ ਮਕੇਰੀਆਂ ਦੇ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਤੇ ਉਸ ਦੀ ਕੰਡੀਸ਼ਨ ਨੂੰ ਕ੍ਰਿਟੀਕਲ ਦੇਖਦੇ ਹੋਏ ਉਸ ਉੱਥੋਂ ਉਸ ਨੂੰ ਹੋਰ ਹਸਪੀਟਲ ਵਿੱਚ ਟਰਾਂਫਰ ਕਰ ਦਿੱਤਾ ਜਿੱਥੇ ਉਸ ਦੀ ਮੌਤ ਹੋ ਗਈ। ਇੱਕ ਵਾਰ ਫੇਰ ਤਸਵੀਰਾਂ ਦਿਖਾ ਦਿੰਦੇ ਹਾਂ। ਇਸ ਸਾਈਡ ਤੋਂ ਜੋ આરોપી ਰਾਣਾ ਉਹ ਇਸ ਸਾਈਡ ਤੇ ਆ ਰਿਹਾ ਸੀ ਤੇ ਮੋਰੇ ਸੀਆਈਏ ਸਟਾਫ ਜੋ ਪੁਲਿਸ ਸੀ ਉਸ ਉਸ ਬਣਾਉ ਪਹਿਲਾਂ ਇਹ ਟਰੈਪ ਲਗਾਇਆ ਗਿਆ ਸੀ ਉਸ ਨੂੰ ਫੜਨ ਦੇ ਲਈ ਜਿਸ ਤੋਂ ਬਾਅਦ ਉਸ ਵੱਲੋਂ ਫਾਇਰ ਕਰ ਦਿੱਤਾ ਜਾਂਦਾ ਹੈ ਤੇ ਫਾਇਰ ਤੋਂ ਬਾਅਦ ਇੱਕ ਗੋਲੀ ਜੋ ਅਮਰਿਤਪਾਲ ਦੇ ਛਾਤੀ ਦੇ ਵਿੱਚ ਲੱਗਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਦੇ ਨਾਲ ਵੀ ਗੱਲ ਕੀਤੀ ਉਹਨਾਂ ਨੇ ਵੀ ਦੱਸਿਆ ਕਿ ਉਸ ਦੇ ਉੱਤੇ ਪਹਿਲਾਂ ਵੀ 302 ਅਤੇ 307 ਦੇ ਮਾਮਲੇ ਦਰਜ ਨੇ ਤੇ ਉਸ ਨੂੰ ਜਲਦੀ ਹੀ ਫੜ ਲਿਆ ਜਾਵੇਗਾ ਪੂਰੇ ਪਿੰਡ ਨੂੰ ਚੌਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ ਤੇ ਆਲਾ ਅਧਿਕਾਰੀ ਖੁਦ ਇਸ ਆਪਰੇਸ਼ਨ ਦੀ ਕਮਾਂਡ ਸੰਭਾਲ ਰਹੇ ਨੇ ਡੀਐਸਪੀ ਐਸਐਸਪੀ ਐਚਓ ਮੌਕੇ ਤੇ ਪਹੁੰਚਦੇ ਨੇ ਦੇਖਣਾ ਹੋਵੇਗਾ ਹੁਣ ਕਦੋਂ ਤੱਕ ਉਸ આરોપી ਨੂੰ ਫੜ ਲਿਆ ਜਾਵੇਗਾ ਕਿ ਆਬਰਮੈਂਡ ਚੀਜ਼ ਨਾਲ ਅਮਰੀਕ کمار ਨਿਊਜ਼ 18 ਹੁਸ਼ਿਆਰਪੁਰ ਇਹ ਸੀਆਈਏ ਦੀ ਪੁਲਿਸ ਪਾਰਟੀ ਇੱਕ ਸਿਕਰਟ ਇਨਫੋਰਮੇਸ਼ਨ ਤੇ ਜਿਹਦੇ ਵਿੱਚ ਇੱਕ ਸੁਖਿੰਦਰ ਰਾਣਾ ਕੋਲੇ ਇਲੀਗਲ ਵੈਪਨ ਹੋਣ ਦੀ ਇਨਫੋਰਮੇਸ਼ਨ ਸੀ ਇਹ ਉਹਦਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਤੇ ਉਹ ਕੁਝ ਦਿਨਾਂ ਪਹਿਲਾਂ ਹੀ ਬੈਲ ਆਊਟ ਆਇਆ ਸੀ ਤੇ ਉਹਨੂੰ ਅਪ੍ਰੀਹੈਂਡ ਕਰਨ ਵਾਸਤੇ ਤੇ ਫਰਦਰ ਕਾਨੂੰਨੀ ਕਾਰਵਾਈ ਕਰਨ ਵਾਸਤੇ ਸੁਖਿੰਦਰ ਰਾਣ ਨੂੰ ਫੜਨ ਵਾਸਤੇ ਸਾਡੀ ਟੀਮ ਆਈ ਸੀਗੀ ਤੇ ਜਦੋਂ ਸਾਡੀ ਟੀਮ ਨੂੰ ਫੜਨ ਲੱਗੀ ਹੈਗੀ ਤੇ ਉਹਨੇ ਜਿਹੜਾ ਹੈਗਾ ਆਪਣਾ ਇਲੀਗਲ ਵੈਪਨ ਯੂਜ਼ ਕਰਦੇ ਫਿਰ ਸਾਡੀ ਟੀਮ ਤੇ ਫਾਇਰ ਕੀਤਾ ਤੇ ਇਸ ਫਾਇਰਿੰਗ ਸੇ ਜਿਹੜਾ ਹੈਗਾ ਸਾਡਾ ਇੱਕ ਮੁਲਾਜ਼ਮ ਜਿਹੜਾ ਕਨਸਟੇਬਲ ਉਮਰਿਤਪਾਲ ਹੈਗਾ ਉਹਨੂੰ ਸੀਰੀਅਸ ਬੁਲੇਟ ਇੰਜਰੀ ਹੋਈ ਤੇ ਉਸ ਤੋਂ ਬਾਅਦ ਉਹਨੇ ਦੂਜੇ ਮੁਲਾਜ਼ਮ ਤੇ ਫਾਇਰ ਕੀਤਾ ਲੱਕੀਲੀ ਉਹ ਬਚ ਗਿਆ ਉਸ ਚੀਜ਼ ਕੇ ਤੇ ਉਹਨੂੰ ਕੋਈ ਇੰਜਰੀ ਨਹੀਂ ਹੋਈ लेटर ऑन ਜਦੋਂ ਮੁਲਾਜ਼ਮ ਨੂੰ ਅਸੀਂ ਹਸਪੀਟਲ ਲੈ ਕੇ ਗਏ ਤੇ ਬਾਅਦ ਚ ਇਲਾਜ ਦੌਰਾਨ ਜਿਹੜਾ ਹੈਗਾ ਉਹ ਕਾਫੀ ਕ੍ਰਿਟੀਕਲ ਕੰਡੀਸ਼ਨ ਹੋਣ ਕਰਕੇ ਜਿਹੜਾ ਹੈਗਾ ਉਹ ਸ਼ਹੀਦ ਹੋ ਗਿਆ ਸਾਡਾ ਮੁਲਾਜ਼ਮ ਅਮਰਿਤਪਾਲ ਸਿੰਘ ਤੇ ਫਰਦਰ ਜਿਹੜਾ ਹੈਗਾ ਅਸੀਂ ਇਹਨੂੰ ਕੇਸ ਨਾਲ ਇਨਵੈਸਟਿਗੇਟ ਕਰ ਰਹੇ ਹਾਂ ਉਸ ਤੇ ਐਫ ਆਈ ਆਰ ਵੀ ਦਰਜ ਕੀਤਾ ਜਾ ਰਿਹਾ ਹੈਗਾ ਤੇ ਜਿਹੜਾ ਕ੍ਰਿਮਨਲ ਹੈਗਾ ਉਹਨੂੰ ਫੜਨ ਦੀ ਭਾਰੀ ਪੁਲਿਸ ਕੋਲ ਤੋਂ ਸੀਆਈਐਸਟਾਫ ਦੇ ਕੁਝ ਮੈਂਬਰਸਿਕ ਜਿਹੜਾ ਬੁਲੇਟ ਇੰਜਰੀ ਨਾਲ ਹੋਇਆ ਸੀ ਜਦੋਂ ਆਇਆ ਸੀ ਰਾਈਟ ਸਾਈਡ ਤੇ ਸਿਚਸ ਤੇ ਤੇ ਕਾਫੀ ਕ੍ਰਿਟੀਕਲ ਸਿਚੁਏਸ਼ਨ ਸੀ ਉਹਨੇ ਤਾਂ ਇੱਥੇ ਜਦੋਂ ਆਇਆ ਸੀਗਾ ਤੇ ਜੋ ਮੈਕਸਮ ਐਫਰਟ ਆਪਾਂ ਕਰ ਸਕਦੇ ਸੀਗੇ ਉਹ ਆਪਾਂ ਟ੍ਰੀਟਮੈਂਟ ਦਿੱਤੀ ਐ ਸੋ ਟ੍ਰੀਟਮੈਂਟ ਦੇਣ ਤੋਂ ਬਾਅਦ ਪੇਸ਼ੰ ਨੂੰ ਲੱਗਿਆ ਕਿ ਪੇਸ਼ੈਂਟ ਦੀ ਹਾਲਤ ਕਾਫੀ ਵਿਗਸ ਹੋ ਰਹੀ ਐ ਤੇ ਹਾਇਰ ਸੈਂਟਰ ਲਈ ਉਹਨੂੰ ਰੈਫਰ ਕਰ ਦਿੱਤਾ ਗਿਆ ਸੀਗਾ ਸੋ ਹਾਇਰ ਸੈਂਟਰ ਲੈ ਗਏ ਉਸ ਤੋਂ ਉਹਨੂੰ ਪਤਾ ਲੱਗਿਆ ਵੀ ਪੇਸ਼ੈਂਟ ਇੱਕ ਹੀ ਗਨ ਸ਼ਾਟਸ ਹੋ ਗਏ ਲੱਗਦੇ ਨੇ ਰਹੀ